ਜ਼ੀਰਕਪੁਰ ਦੇ ਨਵ ਨਿਯੁਕਤ ਥਾਣੇਦਾਰ ਇੰਸਪੈਕਟਰ ਸਤਿੰਦਰ ਸਿੰਘ ਐਕਸ਼ਨ ਮੋਡ ਤੇ ਹਨ। ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਉਹ ਦਿਨ ਰਾਤ ਇੱਕ ਕਰ ਰਹੇ ਹਨ। ਬੀਤੀ ਰਾਤ ਕਰੀਬ ਇੱਕ ਵਜੇ ਉਹਨਾਂ ਨੇ ਪੁਲਿਸ ਪਾਰਟੀ ਸਮੇਤ ਜ਼ੀਰਕਪੁਰ ਦੇ ਵੱਖ-ਵੱਖ ਇਲਾਕਿਆਂ ਵਿੱਚ ਗਸ਼ਤ ਕੀਤੀ। ਇਸ ਦੌਰਾਨ ਇਹਨਾਂ ਨੇ ਇਲਾਕੇ ਵਿੱਚ ਅਵਾਰਾਗਰਦੀ ਕਰਨ ਵਾਲੇ ਚਾਰ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਅਤੇ ਪੰਦਰਾਂ ਚਲਾਨ ਕੀਤੇ ਗਏ। ਉਹਨਾਂ ਨੇ ਕਿਹਾ ਕਿ ਇਲਾਕੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਵਾਰਾਗਰਦੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਲੋਹਗੜ੍ਹ ਰੋਡ ਤੋਂ ਵੱਖ-ਵੱਖ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਇਲਾਕੇ ਰਾਤ ਵੇਲੇ ਕਈ ਥਾਵਾਂ ਤੇ ਇੱਥੇ ਅਵਾਰਾਗਰਦੀ ਹੁੰਦੀ ਹੈ ਅਤੇ ਜਿਸਮ ਫਰੋਸ਼ੀ ਦਾ ਧੰਦਾ ਵੀ ਕੀਤਾ ਜਾਂਦਾ ਹੈ, ਜਿਸ ਕਾਰਨ ਉਹਨਾਂ ਨੇ ਇਸ ਵੇਲੇ ਰੇਡ ਕੀਤੀ।
ਇਹ ਸਰ ਚੈਕਿੰਗ ਕਿਸ ਚੀਜ਼ ਦੀ ਚੱਲ ਰਹੀ ਹੈ ਜੀ ਅੱਜ?
ਇਹ ਸਾਨੂੰ ਬਾਰ-ਬਾਰ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹੜੀ ਲੋਹਗੜ੍ਹ ਰੋਡ ਹੈ, ਆ ਸਿਗਮਾ ਚੌਂਕ ਹੈ, ਇਹਦੇ ਕੋਲੇ ਲੋਕਾਂ ਦੁਆਰਾ ਹੁੱਲੜਬਾਜ਼ੀ ਕੀਤੀ ਜਾਂਦੀ ਹੈ। ਸੋ ਹੁੱਲੜਬਾਜ਼ੀ ਨੂੰ ਨੱਥ ਪਾਉਣ ਵਾਸਤੇ ਅੱਜ ਮੈਂ ਆਪਦੀ ਥਾਣੇ ਦੀ ਟੀਮ ਨਾਲ ਇੱਥੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੈਕਿੰਗ ਕਰ ਰਿਹਾ। ਹੋਟਲਸ ਦੀ ਚੈਕਿੰਗ ਕੀਤੀ ਗਈ ਹੈ, ਜਿਹੜੇ ਰੋਡ ਤੇ ਬਿਨਾਂ ਕਿਸੇ ਕੰਮ ਤੋਂ ਘੁੰਮ ਰਹੇ ਨੇ ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਹੈ। ਸੋ ਇਸ ਕਰਕੇ ਤੇ ਤਾਂ ਜੋ ਜਿਹੜੀ ਹੁੱਲੜਬਾਜ਼ੀ ਹੈ ਉਹ ਨਾ ਕੀਤੀ ਜਾ ਸਕੇ ਇੱਥੇ ਇਸ ਰੋਡ ਤੇ। ਸੋ ਮੇਰੀ ਲੋਕਾਂ ਨੂੰ ਅਪੀਲ ਵੀ ਹੈ ਕਿ ਜਿਹੜਾ ਵੀ ਕੋਈ ਵਿਅਕਤੀ ਵਿਸ਼ੇਸ਼ ਹੈ ਜਿਹੜਾ ਇੱਥੇ ਬਿਨਾਂ ਕੰਮ ਤੋਂ ਹੁੱਲੜਬਾਜ਼ੀ ਕਰਦਾ ਹੈ, ਉਹ ਬਿਲਕੁਲ ਇਸ ਰੋਡ ਤੇ ਆ ਕੇ ਹੁੱਲੜਬਾਜ਼ੀ ਨਾ ਕਰੇ, ਬਿਨਾਂ ਕੰਮ ਤੋਂ ਨਾ ਬਾਹਰ ਘੁੰਮੇ। ਜੇ ਨਹੀਂ ਹਟਣਗੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਤੇ ਨੱਥ ਪਾਈ ਜਾਏਗੀ। Thank you so much.